2027 ਦੀਆਂ ਚੋਣਾਂ ਵਿੱਚ ਪੰਜਾਬ ਵਿੱਚ ਮੁੜ ਕਾਂਗਰਸ ਸਰਕਾਰ ਬਣੇਗੀ। ਇਹ ਕਹਿਣਾ ਸੀਗਾ ਸ੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਖੜੇ ਉਮੀਦਵਾਰ vijayindersingla ਦਾ। ਉਹ ਆਪਣੇ ਧੰਨਵਾਦੀ ਦੌਰੇ ਦੌਰਾਨ ਵਿਧਾਨ ਸਭਾ ਹਲਕਾ ਮੋਰਿੰਡਾ ਅਤੇ ਖਰੜ ਇਲਾਕੇ ਦੇ ਵਰਕਰਾਂ ਨਾਲ ਸੰਬੋਧਨ ਕਰ ਰਹੇ ਸਨ। ਕੁਰਾਲੀ ਇਲਾਕੇ ਵਿੱਚ ਇੱਕ ਫਾਰਮ ਹਾਊਸ ਤੇ ਇੱਕ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਮੁੜ ਤੋਂ ਆਪਣੀ ਸਰਕਾਰ ਬਣਾਏਗੀ, ਪੰਚਾਇਤੀ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਵੀ ਭਾਰੀ ਜਿੱਤ ਹਾਸਲ ਕਰੇਗੀ। ਉਹਨਾਂ ਕਿਹਾ ਕਿ ਮੈਂ ਭਾਵੇਂ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣਾਂ ਵਿੱਚ 10,000 ਕਰੀਬ ਵੋਟਾਂ ਨਾਲ ਹਾਰ ਗਿਆ, ਪਰ ਫਿਰ ਵੀ ਮੈਨੂੰ ਵਿਧਾਨ ਸਭਾ ਹਲਕਾ ਖਰੜ ਅਤੇ ਮੋਰਿੰਡਾ ਤੋਂ ਭਾਰੀ ਲੀਡ ਮਿਲੀ ਹੈ, ਲੋਕਾਂ ਦਾ ਭਾਰੀ ਪਿਆਰ ਮਿਲਿਆ ਹੈ। ਕਿ ਇੰਨੀ ਕੜਕੇ ਦੀ ਧੁੱਪ ਵਿੱਚ ਮੈਨੂੰ 3 ਲੱਖ ਤੋਂ ਵੱਧ ਵੋਟਾਂ ਪਈਆਂ ਨੇ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਵਿਜੇ ਕੁਮਾਰ ਸ਼ਰਮਾ ਟਿੰਕੂ, ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜਿੱਤੀ, ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ, ਸਾਬਕਾ ਚੇਅਰਮੈਨ ਕਮਲਜੀਤ ਸਿੰਘ ਚਾਵਲਾ, ਰਕੇਸ਼ ਕਾਲੀਆ, ਸ਼ਿਵ ਵਰਮਾ ਅਤੇ ਹੋਰ ਕਈ ਆਗੂ ਮੌਜੂਦ ਸਨ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਆਪਣੇ ਵੱਖ-ਵੱਖ ਸਪੋਰਟਰਾਂ ਦਾ ਜਿਹੜਾ ਸਪੋਰਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਆਗੂਆਂ ਨੂੰ ਮਿਲਿਆ ਜਾ ਰਿਹਾ ਹੈ, ਵੱਖ-ਵੱਖ ਸਪੋਰਟਰਾਂ ਨੂੰ, ਅਹੁਦੇਦਾਰਾਂ ਨੂੰ ਜਿਹੜਾ ਮਿਲ ਕੇ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਹਰਿੰਦਰ ਸਿੰਘ ਜੀ ਐਸਡੀਓ ਸਾਹਿਬ ਖਰੜ ਤੋਂ ਪਹੁੰਚੇ ਨੇ ਸਾਡੇ ਵਿਚਕਾਰ। ਸਾਹਿਬ ਸਿੰਘ ਜੀ ਪਹੁੰਚੇ ਨੇ ਸਾਡੇ ਵਿਚਕਾਰ। ਗਿਆਨ ਸਿੰਘ ਜੀ ਥਿੰਦ, ਮੇਰੀ ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ, ਸਾਡੇ ਵਿਚਕਾਰ ਪਹੁੰਚੇ ਨੇ ਜਗਮੋਹਨ ਸਿੰਘ ਜੀ ਕੰਗ, ਸਾਬਕਾ ਮੰਤਰੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਧੰਨਵਾਦ ਜੀ। ਮੈਂ ਹੁਣ ਬੇਨਤੀ ਕਰਦਾ ਜੱਸੀ ਬਾਈ ਜੀ ਨੂੰ।
ਕਾਂਗਰਸ ਦੇ ਕਰੀਬ
ਇਸ ਇਲਾਕੇ ਦੇ ਵੋਟਰਾਂ ਨੇ ਬੜਾ ਪਿਆਰ ਦਿੱਤਾ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ 6000 ਦੀ ਜਿੱਤ ਖਰੜ ਹਲਕੇ 'ਚੋਂ ਹੋਈ ਔਰ ਪੂਰੇ ਲੋਕ ਸਭਾ ਵਿੱਚ ਕਾਂਗਰਸ ਪਾਰਟੀ ਨੂੰ 3 ਲੱਖ ਤੋਂ ਵੀ ਵੱਧ ਵੋਟਾਂ ਇੰਨੀ ਕੜਕਦੀ ਧੁੱਪ ਦੇ ਵਿੱਚ ਲੋਕਾਂ ਨੇ ਆਪਣਾ ਕੰਮਕਾਜ ਛੱਡ ਕੇ, ਪਰਿਵਾਰ ਛੱਡ ਕੇ ਮੈਨੂੰ ਮਜ਼ਬੂਤ ਕਰਨ ਵਾਸਤੇ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੀਤਾ। ਉਸ ਕਰਕੇ ਹਲਕਾ ਵਾਈਜ਼ ਕੱਲ੍ਹ ਅਸੀਂ ਨਵਾਂ ਸ਼ਹਿਰ ਦਾ ਤੇ ਬਲਾਚੌਰ ਦਾ ਵਿਧਾਨ ਸਭਾ ਹਲਕੇ ਦਾ ਧੰਨਵਾਦ ਕੀਤਾ, ਅੱਜ ਖਰੜ ਦਾ ਕੀਤਾ। ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ 'ਚ ਹੋਰ ਵਿਧਾਨ ਸਭਾ ਹਲਕਿਆਂ ਦੇ ਵਰਕਰ ਸਾਹਿਬਾਨਾਂ ਦਾ ਤੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਦੀ ਲੜੀ ਚਾਲੂ ਰਹੂਗੀ।
ਇਹ ਜਿਹੜੀ ਮਿਹਨਤ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਕੀਤੀ ਹੈ, ਆਉਣ ਵਾਲੇ ਸਮੇਂ 'ਚ ਮਜ਼ਬੂਤੀ ਨਾਲ ਕਾਂਗਰਸ ਪਾਰਟੀ ਦਾ ਝੰਡਾ ਤਕੜਾ ਹੋਊਗਾ ਔਰ ਆਉਣ ਵਾਲੀ 2027 'ਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਸਥਾਪਿਤ ਹੋਊਗੀ। ਇਹ ਮਨ ਤੇ ਅਸਰ ਹੋਇਆ ਪੁਆਧੀ ਬੋਲੀ ਨੂੰ ਸੁਣ ਕੇ। ਪੁਆਧੀ ਬੋਲੀ ਬਾਰੇ ਜਦੋਂ ਮੈਨੂੰ ਇਸ ਗੱਲ ਦਾ ਇਲਮ ਹੋਇਆ ਔਰ ਇਹ ਮਾਲਵਾ, ਮਾਝਾ, ਦੁਆਬਾ ਦੇ ਨਾਲ ਪੁਆਧ ਦਾ ਇਲਾਕਾ ਕਿਸੇ ਵੇਲੇ ਲੋਕਾਂ ਦੇ ਮਨ 'ਚ ਹੈ ਕਿ ਹੋਣਾ ਚਾਹੀਦਾ ਆਉਣ ਵਾਲੇ ਸਮੇਂ 'ਚ, ਉਸ ਗੱਲ ਦੀ ਵੀ ਗੱਲ ਨੂੰ ਆਉਣ ਵਾਲੇ ਸਮੇਂ 'ਚ ਵਧੀਆ ਤਰੀਕੇ ਨਾਲ ਰੱਖਾਂਗੇ, ਕਿਉਂਕਿ ਮੈਂ ਇਹ ਜ਼ਰੂਰ ਸਮਝਦਾ ਹਾਂ ਕਿ ਜਿਹੜੇ ਲੋਕਾਂ ਦੀਆਂ ਜੜ੍ਹਾਂ ਇਹਨਾਂ ਨਾਲ ਜੁੜੀਆਂ, ਇੱਕ ਬੜੀ ਪਿਆਰੀ ਬੋਲੀ ਹੈ ਔਰ ਜਦੋਂ ਤੁਸੀਂ ਇਸ ਬੋਲੀ ਦੇ ਬਾਰੇ ਸੁਣਦੇ ਹੋ ਜਾਂ ਉਸ ਗੱਲ ਨੂੰ ਤੁਹਾਡੇ ਕੰਨਾਂ 'ਚ ਪੈਂਦੀ ਹੈ ਤਾਂ ਉਹਦਾ ਤੁਹਾਡੇ ਮਨ 'ਤੇ ਬੜਾ ਅਸਰ ਹੁੰਦਾ ਹੈ ਔਰ ਜਦੋਂ ਲੋਕਾਂ ਦੀਆਂ ਭਾਵਨਾ ਜੁੜੀਆਂ ਹੋਣ ਤਾਂ ਤੁਹਾਨੂੰ ਉਸ ਦੇ ਉੱਪਰ ਜ਼ਰੂਰ ਮਿਹਨਤ ਕਰਨੀ ਚਾਹੀਦੀ ਹੈ, ਕੰਮ ਕਰਨਾ ਚਾਹੀਦਾ ਹੈ ਔਰ ਜਿੱਥੇ ਲੋਕਾਂ ਦੀਆਂ ਭਾਵਨਾ ਉਹਦੇ ਉੱਪਰ ਤੁਸੀਂ ਹਮੇਸ਼ਾ ਖੜ੍ਹੇ ਰਹਿਣਾ ਚਾਹੀਦਾ।